ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਮੰਗਲਵਾਰ ਦੇ ਦਿਨ ਆਪਣੇ ਘਰ ਦੀ ਛੱਤ ਦੇ ਉੱਤੇ ਤੁਸੀਂ ਚਿੜੀਆਂ ਜਨੌਰਾਂ ਨੂੰ ਇਹ ਚੀਜ਼ ਪਾਉਂਦੇ ਹੋ, ਇਸ ਨਾਲ ਤੁਹਾਡੇ ਘਰ ਦੀ ਗਰੀਬੀ ਕੋਹਾਂ ਦੂਰ ਚਲੀ ਜਾਵੇਗੀ, ਅਮੀਰੀ ਤੁਹਾਡੇ ਘਰ ਚੱਲ ਕੇ ਆਵੇਗੀ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹਮੇਸ਼ਾ ਹੀ ਬਣੀ ਰਹੇ। ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਸਾਧ ਸੰਗਤ ਜੀ ਤੁਹਾਡੇ ਲਈ ਬਹੁਤ ਹੀ ਖਾਸ ਹੋਣ ਵਾਲੀ ਹੈ। ਸਾਧ ਸੰਗਤ ਜੀ, ਸੰਤ ਫਕੀਰ ਜੀ ਨੇ ਰਿਜ਼ਕ ਤੇ ਦੌਲਤ ਦੇ ਵਿੱਚ ਵਾਧੇ ਦਾ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਇੱਕ ਸੰਤ ਫਕੀਰ ਜੀ ਨੇ ਰਿਜ਼ਕ ਤੇ ਦੌਲਤ ਦੇ ਵਿੱਚ ਵਾਧੇ ਦਾ ਕੀ ਰਾਜ਼ ਦੱਸਿਆ ਹੈ। ਜੇਕਰ ਤੁਸੀਂ ਵੀ ਬਰਕਤ ਨੂੰ ਲੈ ਕੇ ਪਰੇਸ਼ਾਨ ਰਹਿੰਦੇ ਹੋ ਜਾਂ ਦੌਲਤਮੰਦ ਹੋਣਾ ਚਾਹੁੰਦੇ ਹੋ, ਤਾਂ ਸਾਧ ਸੰਗਤ ਜੀ, ਵੀਡੀਓ ਨੂੰ ਅਖੀਰ ਤੱਕ ਧਿਆਨ ਦੇ ਨਾਲ ਜ਼ਰੂਰ ਸੁਣੋ। ਨਾਲ ਹੀ ਨਾਲ ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਸਾਧ ਸੰਗਤ ਜੀ, ਇਸ ਧਰਤੀ ਤੇ ਜੋ ਵੀ ਜੀਅ ਆਉਂਦਾ ਹੈ ਉਹ ਪਰਮਾਤਮਾ ਨੂੰ ਪਛਾਣਦਾ ਹੈ ਤੇ ਆਪਣੇ ਆਪਣੇ ਤਰੀਕੇ ਦੇ ਨਾਲ ਪਰਮਾਤਮਾ ਦੀ ਪੂਜਾ ਕਰਦਾ ਹੈ। ਬਾਬਾ ਫਰੀਦ ਜੀ ਜੋ ਬਚਪਨ ਤੋਂ ਹੀ ਪੰਛੀਆਂ ਦੇ ਨਾਲ ਬਹੁਤ ਹੀ ਪਿਆਰ ਕਰਦੇ ਸਨ, ਉਹਨਾਂ ਨੇ ਸਵੇਰੇ ਸ਼ਾਮ ਜਾਂ ਜਦੋਂ ਵੀ ਜੋ ਖਾਣਾ ਉਸ ਵਿੱਚੋਂ ਚਿੜੀਆਂ ਨੂੰ ਚੋਗਾ ਜ਼ਰੂਰ ਪਾ ਦੇਣਾ। ਸੰਗਤ ਜੀ, ਇੱਕ ਵਾਰ ਬਾਬਾ ਫਰੀਦ ਜੀ ਦੇ ਨਗਰ ਦੇ ਵਿੱਚ ਕਾਲ ਪੈ ਗਿਆ ਤੇ ਪਹਿਲਾਂ ਜ਼ਿਆਦਾ ਹੀ ਘਰ ਦੇ ਵਿੱਚ ਖੇਤੀ ਤੇ ਮੀਂਹ ਦੇ ਨਾਲ ਪਾਣੀ ਹੋਇਆ ਕਰਦਾ ਸੀ। ਮੀਂਹ ਨਾ ਪੈਣ ਕਰਕੇ ਫਸਲਾਂ ਮੁਰਝਾਉਣ ਲੱਗੀਆਂ। ਫਸਲਾਂ ਮੁਰਝਾਉਣ ਲੱਗੀਆਂ ਤੇ ਜਿਹੜੇ ਛੱਪੜ ਸਨ ਉਹਨਾਂ ਵਿੱਚ ਪਾਣੀ ਵੀ ਸੁੱਕਣ ਲੱਗ ਗਿਆ। ਹੁਣ ਪੰਛੀ ਦਮ ਤੋੜਨ ਲੱਗੇ। ਜਦੋਂ ਬਾਬਾ ਫਰੀਦ ਜੀ ਨੇ ਦੇਖਿਆ ਕਿ ਪੰਛੀ ਦਮ ਤੋੜ ਰਹੇ ਹਨ ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਦੁੱਖ ਹੋਇਆ। ਉਹ ਹੁਣ ਆਪਣੇ ਖਾਣੇ ਦੇ ਵਿੱਚੋਂ ਅੱਧਾ ਹਿੱਸਾ ਖਾ ਲੈਂਦੇ ਤੇ ਅੱਧਾ ਹਿੱਸਾ ਪਰਿੰਦਿਆਂ ਨੂੰ ਜਾ ਕੇ ਪਾ ਦਿੰਦੇ। ਘਰ ਵਿੱਚ ਜੋ ਵੀ ਚੀਜ਼ ਹੋਣੀ ਮੁੱਠ ਵਿੱਚ ਭਰ ਕੇ ਘਰ ਦੇ ਬਾਹਰ ਜਾ ਕੇ ਪਾਇਆ ਕਰਨੀ। ਐਵੇਂ ਹੀ ਇਹ ਸਿਲਸਿਲਾ ਚੱਲਦਾ ਰਿਹਾ। ਜਦੋਂ ਬਾਬਾ ਫਰੀਦ ਜੀ ਦੀ ਮਾਤਾ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਉਹਨਾਂ ਦੇਖਿਆ ਕਿ ਫਰੀਦ ਮੁੱਠਾਂ ਵਿੱਚ ਭਰ ਕੇ ਕੀ ਬਾਹਰ ਨੂੰ ਲੈ ਕੇ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਫਰੀਦ, ਜੇ ਆਪਾਂ ਸਭ ਇਹਨਾਂ ਨੂੰ ਪਾ ਦਿਆਂਗੇ ਤੇ ਫਿਰ ਅਸੀਂ ਕੀ ਖਾਵਾਂਗੇ? ਆਪਾਂ ਇੰਨੇ ਔਖੇ ਹੋ ਕੇ ਦਿਨ ਗੁਜ਼ਾਰਾ ਕਰਦੇ ਹਾਂ।
ਫਰੀਦ ਜੀ ਨੇ ਜਦੋਂ ਇਹ ਗੱਲ ਸੁਣੀ ਤਾਂ ਬਹੁਤ ਉਦਾਸ ਹੋ ਗਏ ਤੇ ਛੱਤ ਤੇ ਜਾ ਕੇ ਇੱਕ ਨੁੱਕਰ ਵਿੱਚ ਬੈਠ ਗਏ। ਇੰਨੀ ਦੇਰ ਨੂੰ ਇੱਕ ਚਿੜੀ ਉੱਡ ਕੇ ਆਈ ਤੇ ਬਾਬਾ ਫਰੀਦ ਜੀ ਦੇ ਕੋਲ ਆ ਗਈ। ਆ ਕੇ ਪੁੱਛਿਆ, ਫਰੀਦ ਜੀ, ਤੁਸੀਂ ਅੱਜ ਦੁਖੀ ਕਿਉਂ ਹੋ? ਤਾਂ ਬਾਬਾ ਫਰੀਦ ਜੀ ਨੇ ਸਾਰਾ ਮਨ ਦਾ ਹਾਲ ਦੱਸਿਆ। ਕਿਹਾ ਕਿ ਦੇਖ, ਮੀਂਹ ਨਾ ਪੈਣ ਕਰਕੇ ਕਾਲ ਪੈ ਗਿਆ, ਜਿਸ ਕਰਕੇ ਸਾਰੀਆਂ ਫਸਲਾਂ ਹਨ ਮੁਰਝਾ ਗਈਆਂ, ਛੱਪੜ ਵਿੱਚ ਪਾਣੀ ਵੀ ਨਹੀਂ ਹੈ, ਜਿਸ ਕਰਕੇ ਜਿਹੜੇ ਪਰਿੰਦੇ ਹਨ ਉਹ ਮਰ ਰਹੇ ਹਨ। ਮੈਂ ਆਪਣਾ ਹਿੱਸਾ ਬਚਾ ਕੇ ਘਰੋਂ ਜੋ ਚੀਜ਼ ਲੱਭਦੀ ਹੈ ਮੁੱਠ ਵਿੱਚ ਭਰ ਕੇ ਉਹਨਾਂ ਨੂੰ ਪਾ ਦਿੰਦਾ ਹਾਂ। ਹੁਣ ਘਰੋਂ ਪਾਉਣ ਤੇ ਮੈਨੂੰ ਮਾਤਾ ਮੇਰੀ ਨੇ ਮਨ੍ਹਾ ਕਰ ਦਿੱਤਾ ਹੈ। ਜੇਕਰ ਆਪਾਂ ਇਹਨਾਂ ਨੂੰ ਕੁਝ ਪਾਵਾਂਗੇ ਤਾਂ ਮਾਤਾ ਕਹਿੰਦੀ ਕਿ ਅਸੀਂ ਕੀ ਖਾਵਾਂਗੇ। ਤਾਂ ਕਰਕੇ ਹੁਣ ਮੈਂ ਉਦਾਸ ਹਾਂ, ਪਰੇਸ਼ਾਨ ਹਾਂ। ਹੁਣ ਮੈਂ ਕੀ ਕਰਾਂ ਤੇ ਇਹ ਵਿਚਾਰੇ ਵੀ ਕੀ ਕਰਨਗੇ। ਚਿੜੀ ਨੇ ਸਾਰੀ ਗੱਲ ਬੜੇ ਧਿਆਨ ਦੇ ਨਾਲ ਸੁਣੀ ਤੇ ਫਿਰ ਚਿੜੀ ਹੱਸ ਕੇ ਆਖਦੀ ਹੈ, ਫਰੀਦ, ਕੀ ਤੂੰ ਜਾਣਦਾ ਹੈ ਸਭ ਨੂੰ ਪਰਮਾਤਮਾ ਨੇ ਇੱਥੇ ਜਨਮ ਦਿੱਤਾ ਹੈ ਤੇ ਉਸ ਜੀਅ ਨੇ ਪੈਦਾ ਹੋਣ ਤੋਂ ਪਹਿਲਾਂ ਹੀ ਉਸ ਦਾ ਰਿਜ਼ਕ ਵੀ ਉਸਦੇ ਕੋਲ ਚੱਲ ਕੇ ਆਉਂਦਾ ਹੈ। ਪਰਮਾਤਮਾ ਨੇ ਜਿਸ ਦੇ ਹਿੱਸੇ ਤੇ ਜਿੰਨਾ ਰਿਜ਼ਕ ਤੇ ਬਰਕਤ ਲਿਖੀ ਹੈ ਉਸ ਨੂੰ ਮਿਲ ਕੇ ਹੀ ਰਹਿੰਦੀ ਹੈ। ਮਨੁੱਖ ਕਰਮ ਕਰਕੇ ਉਸ ਨੂੰ ਵਧਾ ਜ਼ਰੂਰ ਸਕਦਾ ਹੈ। ਉਸ ਨੇ ਕਿਹਾ ਕਿ ਮੈਂ ਦੂਜਿਆਂ ਦਾ ਤਾਂ ਨਹੀਂ ਜਾਣਦੀ, ਪਰ ਮੈਂ ਅੱਜ ਤੱਕ ਕਦੇ ਭੁੱਖੀ ਨਹੀਂ ਸੁੱਤੀ। ਸਵੇਰੇ ਜ਼ਰੂਰ ਆਪਣੇ ਆਲ੍ਹਣੇ ਤੋਂ ਮੈਂ ਭੁੱਖੀ ਨਿਕਲਦੀ ਹਾਂ, ਪਰ ਮੈਂ ਕਦੇ ਵੀ ਭੁੱਖੀ ਸੁੱਤੀ ਨਹੀਂ। ਸ਼ਾਮ ਨੂੰ ਢਿੱਡ ਭਰ ਕੇ ਆਪਣੇ ਆਲ੍ਹਣੇ ਵਿੱਚ ਆ ਜਾਂਦੀ ਹਾਂ। ਸਵੇਰ ਵੇਲੇ ਆਲ੍ਹਣੇ ਤੋਂ ਭੁੱਖੇ ਢਿੱਡ ਉੱਡੀਦਾ ਹੈ, ਪਰ ਸ਼ਾਮ ਨੂੰ ਆਪਣਾ ਢਿੱਡ ਭਰ ਕੇ ਹੀ ਆਲ੍ਹਣੇ ਵਿੱਚ ਆ ਕੇ ਸੌਂਈਦਾ ਹੈ। ਬਾਬਾ ਫਰੀਦ ਜੀ ਨੇ ਇਹ ਚਿੜੀ ਦੀ ਗੱਲ ਸੁਣ ਕੇ ਬੜੇ ਹੈਰਾਨ ਹੋਏ ਕਿ ਸਵੇਰੇ ਖਾਲੀ ਢਿੱਡ ਨਿਕਲਦੀ ਹੈ ਤੇ ਸ਼ਾਮ ਨੂੰ ਢਿੱਡ ਭਰ ਕੇ ਆਉਂਦੀ ਹੈ। ਕਹਿਣ ਲੱਗੇ ਕਿ ਮੈਂ ਨੇਕ ਤੋਂ ਨੇਕ ਮਨੁੱਖ ਵੇਖਿਆ, ਜਿਸ ਨੇ ਜ਼ਿੰਦਗੀ ਵਿੱਚ ਕੋਈ ਗੁਨਾਹ ਨਹੀਂ ਕੀਤਾ, ਮੈਂ ਉਹਨੂੰ ਵੀ ਭੁੱਖਾ ਸੁੱਤਿਆ ਹੋਇਆ ਵੇਖਿਆ ਹੈ। ਤਾਂ ਫਿਰ ਚਿੜੀ, ਤੇਰੇ ਕੋਲ ਐਸਾ ਕਿਹੜਾ ਮੰਤਰ ਹੈ ਕਿ ਤੂੰ ਅੱਜ ਤੱਕ ਭੁੱਖੀ ਨਹੀਂ ਸੁੱਤੀ? ਚਿੜੀ ਨੇ ਕਿਹਾ ਕਿ ਮੈਨੂੰ ਐਵੇਂ ਦੋ ਰਾਜ਼ ਪਤਾ ਹਨ, ਜਿਸ ਕਾਰਨ ਅੱਜ ਤੱਕ ਕੋਈ ਵੀ ਚਿੜੀ ਭੁੱਖੀ ਨਹੀਂ ਸੁੱਤੀ। ਜੇਕਰ ਇਹ ਦੋ ਰਾਜ਼ ਕੋਈ ਵੀ ਮਨੁੱਖ ਜਾਣ ਲਵੇਗਾ ਤਾਂ ਉਸ ਕੋਲ ਕਿਸੇ ਤਰ੍ਹਾਂ ਦੀ ਕੋਈ ਤੰਗੀ ਪਰੇਸ਼ਾਨੀ ਨਹੀਂ ਆਵੇਗੀ। ਹੁਣ ਜਦੋਂ ਇਹ ਫਰੀਦ ਜੀ ਨੇ ਸੁਣਿਆ ਕਿ ਦੋ ਰਾਜ਼ ਹਨ ਜਿਨ੍ਹਾਂ ਦੇ ਨਾਲ ਤੰਗੀ ਪਰੇਸ਼ਾਨੀ ਨਹੀਂ ਆਉਂਦੀ, ਉਹਨਾਂ ਨੇ ਕਿਹਾ ਕਿ ਅੱਛਾ, ਫਿਰ ਇਹ ਦੱਸੋ ਕਿ ਜਿੰਨੀ ਜ਼ਰੂਰਤ ਹੋਵੇਗੀ ਪਰਮਾਤਮਾ ਉਸ ਤੋਂ ਵੱਧ ਦੇ ਕੇ ਨਵਾਜਦੇ ਹਨ।
ਤਾਂ ਬਾਬਾ ਫਰੀਦ ਜੀ ਨੇ ਕਿਹਾ ਕਿ ਉਹ ਦੋ ਰਾਜ਼ ਕਿਹੜੇ ਹਨ, ਮੈਨੂੰ ਵੀ ਦੱਸੋ ਤਾਂ ਕਿ ਮੈਂ ਹੋਰਾਂ ਨੂੰ ਦੱਸ ਸਕਾਂ, ਲੋਕਾਂ ਦੀ ਮਦਦ ਕਰ ਸਕਾਂ। ਚਿੜੀ ਨੇ ਕਿਹਾ, ਪਹਿਲਾਂ ਤਾਂ ਪਰਮਾਤਮਾ ਵਾਹਿਗੁਰੂ ਉਸ ਅਕਾਲ ਪੁਰਖ ਜੀ ਦੇ ਉੱਪਰ ਪੂਰਾ ਵਿਸ਼ਵਾਸ ਰੱਖੋ। ਮੈਂ ਪਰਮਾਤਮਾ ਤੇ ਪੂਰਾ ਵਿਸ਼ਵਾਸ ਕਰਦੀ ਹਾਂ। ਜਿਸ ਵਾਹਿਗੁਰੂ ਅਕਾਲ ਪੁਰਖ ਜੀ ਨੇ ਮੈਨੂੰ ਅੱਜ ਦੇ ਸਾਹ ਦਿੱਤੇ ਹਨ, ਉਹਨੇ ਮੇਰੇ ਹਿੱਸੇ ਦਾ ਰਿਜ਼ਕ ਵੀ ਜ਼ਰੂਰ ਲਿਖਿਆ ਹੋਵੇਗਾ। ਇਹ ਹੋ ਹੀ ਨਹੀਂ ਸਕਦਾ ਕਿ ਜਿਹਨੇ ਸਾਹ ਦਿੱਤੇ ਹਨ ਰਿਜ਼ਕ ਦੇਣਾ ਭੁੱਲ ਜਾਵੇ, ਤੇ ਸਾਡਾ ਵਿਸ਼ਵਾਸ ਹੀ ਹੈ ਜੋ ਸਾਨੂੰ ਕਦੇ ਭੁੱਖੇ ਢਿੱਡ ਸੌਣ ਨਹੀਂ ਦਿੰਦਾ। ਮੈਂ ਓਨਾ ਰੋਜ਼ ਖਾਂਦੀ ਹਾਂ ਜਿਸ ਨਾਲ ਮੇਰੀ ਭੁੱਖ ਮਿਟ ਜਾਵੇ। ਮੈਂ ਹਰ ਸਮੇਂ ਜੋੜਨ ਦਾ ਲਾਲਚ ਨਹੀਂ ਕਰਦੀ। ਮੇਰੇ ਕੋਲ ਜੋ ਵੀ ਹੋਵੇ, ਮੈਨੂੰ ਜਿੱਥੇ ਵੀ ਦਿਸੇ, ਮੈਂ ਵੰਡ ਕੇ ਖਾਂਦੀ ਹਾਂ। ਪਰਮਾਤਮਾ ਵਾਹਿਗੁਰੂ ਜੀ ਆਪੇ ਹੀ ਫਿਰ ਝੋਲੀਆਂ ਭਰ ਦਿੰਦੇ ਹਨ। ਜਦੋਂ ਤੁਹਾਨੂੰ ਇਹ ਹੋਵੇ ਕਿ ਜੋ ਮੇਰੇ ਕੋਲ ਹੈ ਉਹ ਵੰਡ ਕੇ ਖਾਣਾ ਹੈ, ਤਾਂ ਪਰਮਾਤਮਾ ਨੀਤਾਂ ਨੂੰ ਮੁਰਾਦਾਂ ਲਗਾਉਂਦੇ ਹਨ। ਦੂਸਰਾ, ਮੈਂ ਇੱਕ ਸ਼ਬਦ ਐਸਾ ਜਾਣਦੀ ਹਾਂ ਜਿਸ ਨਾਲ ਪਰਮਾਤਮਾ ਇਸ ਕੁਦਰਤ ਵਿੱਚ ਸਾਰੇ ਹੀ ਹਰੇਕ ਜੀਅ ਨੂੰ ਫਿਰ ਰਿਜ਼ਕ ਦਿੰਦੇ ਹਨ। ਉਹ ਸ਼ਬਦ ਹੈ ਸ਼ੁਕਰਾਨਾ। ਇੱਕ ਵਾਰ ਇੱਕ ਸੰਤ ਜੀ ਦੇ ਕੋਲ ਮਨੁੱਖ ਗਿਆ ਤੇ ਕਹਿੰਦਾ ਕਿ ਮੈਂ ਰੋਜ਼ ਹਜ਼ਾਰ ਨੇਕ ਕੰਮ ਕਰਨਾ ਚਾਹੁੰਦਾ ਹਾਂ, ਤੁਸੀਂ ਦੱਸੋ ਮੈਂ ਕਰਾਂ ਤੇ ਕਿਵੇਂ ਕਰਾਂ? ਸੰਤ ਜੀ ਨੇ ਹਰ ਸ਼ੈ ਦੱਸੀ ਕਿ ਜੋ ਪਰਮਾਤਮਾ ਨੇ ਨਿਵਾਜੀ ਹੈ ਉਸ ਦੇ ਲਈ ਸ਼ੁਕਰਾਨਾ ਕਰਨਾ ਸਿੱਖੋ। ਆਰੰਭ ਕਰ ਦੇ ਕਿ ਮੈਂ ਰੋਜ਼ ਸ਼ੁਕਰਾਨਾ ਕਰਨਾ ਹੈ। ਤੇਰੀਆਂ ਹਜ਼ਾਰ ਨੇਕੀਆਂ ਰੋਜ਼ ਲਿਖੀਆਂ ਜਾਣਗੀਆਂ, ਹਜ਼ਾਰ ਦਿੱਤੇ ਜਾਣਗੇ। ਪਰਮਾਤਮਾ ਵਾਹਿਗੁਰੂ ਜੀ ਕਿਸੇ ਨਾਲ ਵੀ ਕਦੇ ਮਾੜਾ ਨਹੀਂ ਕਰਦੇ। ਮਨੁੱਖ ਆਪਣੇ ਮਾੜੇ ਕਰਮ ਜੋ ਹੁੰਦੇ ਹਨ, ਜੋ ਦੁੱਖ ਤੇ ਪਰੇਸ਼ਾਨੀਆਂ ਬਣ ਕੇ ਉਸਦੇ ਫਿਰ ਸਾਹਮਣੇ ਆ ਜਾਂਦੇ ਹਨ। ਕੁਝ ਕਰਮ ਆਪਣੀ ਬਰਕਤ ਨੂੰ ਖਾਂਦੇ ਹਨ ਤੇ ਕੁਝ ਪਰੇਸ਼ਾਨੀਆਂ ਦਾ ਰੂਪ ਧਾਰਨ ਕਰ ਲੈਂਦੇ ਹਨ। ਚਿੜੀ ਨੇ ਕਿਹਾ ਕਿ ਜਿਸ ਨੂੰ ਵੀ ਰਿਜ਼ਕ ਵਿੱਚ ਤੰਗੀ ਹੈ ਜਾਂ ਮਾੜੇ ਦਿਨ ਵੇਖਣੇ ਪੈਣਗੇ ਤਾਂ ਉਸ ਨੂੰ ਕੀ ਚਾਹੀਦਾ ਹੈ? ਬਸ ਦੋ ਕੰਮ ਕਰਨੇ ਸ਼ੁਰੂ ਕਰ ਦਿਓ। ਪਹਿਲਾਂ ਉਹ ਆਪਣਾ ਵਿਸ਼ਵਾਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਦੇ ਵਾਹਿਗੁਰੂ ਜੀ ਦੇ ਪ੍ਰਤੀ ਬਹੁਤ ਹੀ ਗੂੜ੍ਹਾ ਕਰ ਲਓ। ਜਿਸ ਨੇ ਤੁਹਾਨੂੰ ਹੱਥ ਪੈਰ ਤੇ ਜ਼ਿੰਦਗੀ ਸਵਾਸ ਦਿੱਤੇ ਹਨ, ਉਹ ਰਿਜ਼ਕ ਵੀ ਤੁਹਾਨੂੰ ਜ਼ਰੂਰ ਦੇਵੇਗਾ। ਜੇ ਕੱਲ੍ਹ ਦੇ ਸਾਹ ਲਿਖੇ ਹਨ ਤਾਂ ਮੈਨੂੰ ਰਿਜ਼ਕ ਵੀ ਜ਼ਰੂਰ ਦੇਵੇਗਾ। ਦੂਜਾ, ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਹਰ ਇੱਕ ਦਾਤਾਂ ਦਾ ਸ਼ੁਕਰਾਨਾ ਕਰਨਾ ਆਰੰਭ ਕਰ ਦਿਓ। ਜੇਕਰ ਇਸ ਨੂੰ ਜ਼ਿੰਦਗੀ ਦਾ ਨਿਯਮ ਬਣਾ ਲਓਗੇ, ਤੁਹਾਡੀ ਤਕਦੀਰ ਤੇ ਕਿਸਮਤ ਦੋਵੇਂ ਬੜੀ ਜਲਦੀ ਬਦਲ ਜਾਣਗੀਆਂ। ਗੁਰਬਤ ਕਦੋਂ ਅਮੀਰੀ ਤੇ ਉਹਦੀਆਂ ਪਰੇਸ਼ਾਨੀਆਂ ਕਦੋਂ ਸੁੱਖਾਂ ਵਿੱਚ ਬਦਲ ਜਾਣਗੀਆਂ, ਉਹਨੂੰ ਪਤਾ ਵੀ ਨਹੀਂ ਲੱਗਣਾ। ਉਹਨਾਂ ਪੈਸਿਆਂ ਤੋਂ ਰਿਜ਼ਕ ਆਉਣ ਲੱਗ ਜਾਵੇਗਾ ਜਿੱਥੇ ਤੁਸੀਂ ਕਦੇ ਸੋਚਿਆ ਵੀ ਨਹੀਂ ਹੋਵੇਗਾ। ਸਭ ਤੋਂ ਵੱਡੀ ਗੱਲ, ਤੁਹਾਡੀਆਂ ਸਾਰੀਆਂ ਦੁਆਵਾਂ ਪਰਮਾਤਮਾ ਦੇ ਘਰ ਵਿੱਚ ਕਬੂਲ ਹੋਣੀਆਂ ਸ਼ੁਰੂ ਹੋ ਜਾਣਗੀਆਂ। ਕਈਆਂ ਦਾ ਕਹਿਣਾ ਹੈ ਕਿ ਸਾਡੇ ਕੋਲ ਸਭ ਕੁਝ ਹੈ, ਪਰ ਸਾਡੀਆਂ ਅਰਦਾਸਾਂ ਕਬੂਲ ਨਹੀਂ ਹੁੰਦੀਆਂ। ਤਾਂ ਪਿਆਰੀ ਸਾਧ ਸੰਗਤ ਜੀ, ਜੋ ਲੋਕ ਆਪਣੀਆਂ ਅਰਦਾਸਾਂ ਕਬੂਲ ਕਰਵਾਉਣਾ ਚਾਹੁੰਦੇ ਹਨ, ਘਰ ਖੁਸ਼ੀ ਚਾਹੁੰਦੇ ਹਨ, ਆਪਣੇ ਘਰ ਬਰਕਤ ਚਾਹੁੰਦੇ ਹਨ, ਪਰਮਾਤਮਾ ਜੀ ਕਿ ਮੈਨੂੰ ਹਰ ਇੱਕ ਚੀਜ਼ ਦੇ ਨਾਲ ਨਵਾਜਣ, ਤਾਂ ਬੇਨਤੀ ਹੈ ਕਿ ਪਰਮਾਤਮਾ ਦੇ ਅੱਗੇ ਆਪਣੇ ਵਿਸ਼ਵਾਸ ਨੂੰ ਜ਼ਿਆਦਾ ਮਜ਼ਬੂਤ ਕਰੋ, ਸ਼ੁਕਰਾਨੇ ਨੂੰ ਜ਼ਿੰਦਗੀ ਵਿੱਚ ਸ਼ਾਮਲ ਕਰੋ। ਇਹ ਦੋ ਕੰਮ ਤੁਹਾਡੀ ਜ਼ਿੰਦਗੀ ਦੀ ਤਕਦੀਰ ਬਦਲ ਦੇਣਗੇ। ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।